ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਭਾਈ ਅਮਰਿਤਪਾਲ ਸਿੰਘ ਨੂੰ ਲੈ ਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਦੀ ਮੰਗ ਇਹਨਾਂ ਦੋਵਾਂ ਗੱਲਾਂ ਨੂੰ ਲੈ ਕੇ ਲਗਾਤਾਰ ਚਰਚਾ ਚੜ੍ਹੀ ਹੋਈ ਹੈ ਤੇ ਉੱਥੇ ਹੀ ਸਿੱਖ ਜਥੇਬੰਦੀਆਂ ਭੁੱਖ ਹੜਤਾਲ ਦੌਰਾਨ ਸਿੱਖ ਜਥੇਬੰਦੀਆਂ ਨੂੰ ਲੈ ਕੇ ਪੂਰੀ ਤਰ੍ਹਾਂ ਚਿੰਤਤ ਨੇ ਤੇ ਉੱਥੇ ਹੀ ਦੱਸਿਆ ਕਿ ਸੁਖਪਾਲ ਸਿੰਘ ਖੈਰਾ ਭਾਈ ਅਮਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਭੁੱਖ ਹੜਤਾਲ ਦੌਰਾਨ ਸਿੱਖ ਜਥੇਬੰਦੀਆਂ ਦੀ ਸਿਹਤ ਕਾਫੀ ਨਾਜ਼ੁਕ ਹੈ ਪਰੰਤੂ ਭਗਵੰਤ ਮਾਨੇ ਚੋਪਵੱਟੀ ਹੋਈ ਅਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਮੁੱਦਿਆਂ ਤੇ ਲੈ ਕੇ ਭਗਵੰਤ ਮਾਨ ਹਜੇ ਤੱਕ ਨਹੀਂ ਬੋਲ ਰਹੇ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਸਿੱਖ ਜਥੇਬੰਦੀਆਂ ਨੂੰ ਲੈ ਕੇ ਪੱਖਾ ਜਿਹੜਾ ਆਪ ਸਰਕਾਰ ਨੂੰ ਲੈਣਾ ਚਾਹੀਦਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭੁਖ ਹੜਤਾਲ ਦੌਰਾਨ ਸਿੰਘਾ ਦਾ ਪੱਖ ਲਿਆ ਹੈ ਤੇ ਉੱਥੇ ਹੀ ਆਪ ਸਰਕਾਰ ਤੇ ਪਲਟਵਾਰ ਵੀ ਕੀਤਾ ਤੇ ਮੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਪਾਲ ਸਿੰਘ ਖਹਿਰਾ ਦਾ ਹੋਰ ਕੀ ਕਰ ਆਪਣੇ ਹੀ ਨੌਜਵਾਨਾਂ ਨੂੰ ਦਿਗਰੂਗੜ੍ਹ ਭੇਜ ਕੇ ਅਸਾਮ ਭੇਜ ਕੇ ਉਹਨਾਂ ਦੀ ਨਸਲ ਕੁਸ਼ੀ ਕਰਕੇ ਭਾਜਪਾ ਦੇ ਇੱਕ ਭਾਜਪਾ ਨੂੰ ਪਲੇਟ ਵਿੱਚ ਰੱਖ ਕੇ ਕਿ ਇਸੂ ਪ੍ਰਦੰਗਲਾ ਪੰਜਾਬ ਕਹਿੰਦੇ ਨੇ ਅੱਜ ਉਹ ਸਾਰਾ ਪਰਿਵਾਰ ਅਮਿਤਪਾਲ ਸਿੰਘ ਭਾਈ ਅਮਿਤਪਾਲ ਸਿੰਘ ਖਾਲਸਾ ਔਰ ਬੁੱਕਣਵਾਲ ਗੁਰਮੀਤ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਵਾਲ ਦੀ ਮਾਤਾ ਸਮੇਤ 50 ਬੰਦੇ ਉਹ ਖੜਤਾਲ ਤੇ ਜੇਲ੍ਹ ਦੇ ਅੰਦਰ ਤੇ ਬਾਹਰ ਉਹਨਾਂ ਦੀ ਔਰਤਾਂ ਬੈਠੀਆਂ ਹੋਣੇ ਉਹਨਾਂ ਦੀ ਜਾਨ ਨਿਕਲ ਰਹੀ ਆ ਪਰ ਤੁਮਨ ਤੋਂ ਕੋਈ ਫਰਕ ਨਹੀਂਗਾ ਉਹੀ ਟਿਚਰਾ ਉਹੀ ਗੱਲਾਂ ਤੇ ਮਨਪ੍ਰੀਤ ਜਿਹੜਾ ਹੈ ਇੱਕ ਕੰਮ ਇੱਕ ਟਿਚਰਾ ਤੇ ਮੌਤ ਮੂਰੇ ਖੜੀ ਮਨਪ੍ਰੀਤ ਦੇ ਮੁਤਲਕ ਕਹਿੰਦਾ ਕਿ ਉਹਦੇ ਹਾਰਟ ਦਾ ਇਸ਼ੂ ਆ ਮਤਲਬ ਇਸ ਲੈਵਲ ਤੱਕ ਆਦਮੀ ਗਿਰ ਸਕਦਾ ਯਾਰ ਜਿਹ ਕਿਸੇ ਨੂੰ ਆਈ ਗਿਆ ਕੋ ਹਾਰਟ ਦਾ ਇਸ਼ੂ ਕੋਈ ਕਿਸੇ ਨੂੰ ਵੀ ਆ ਸਕਦਾ ਭਗਵਾਨ ਨੂੰ ਵੀ ਆ ਸਕਦਾ ਵਾ ਤੇ ਆਪਾਂ ਹਾਰਟ ਦਾ ਕਿਸੇ ਨੂੰ ਪ੍ਰੋਬਲਮ ਹਾਰਟ ਅਟੈਕ ਹੋਵੇ ਜਾਂ ਉਹਦੇ ਸਟੈਂਟ ਪੈਂਟ ਤਾਂ ਆਪਾਂ ਇਹਦੇ ਤੇ ਵੀ ਮਜ਼ਾਕ ਕਰਨਾ ਕਿਸੇ ਦਾ ਆ ਐਨਐਸਏ ਲਾ ਕੇ ਜਿਹੜਾ ਇਹਨਾਂ ਨੇ ਸਾਡੇ ਨਾਲ ਧਰੋਖਾਇਆ ਸਿੱਖਾਂ ਦੇ ਨਾਲ ਇਹਦਾ ਜਵਾਬ ਇਸ ਕਚਹਿਰੀ ਦੇ ਵਿੱਚ ਇਹਨਾਂ ਨੂੰ ਦੇਣਾ ਪਵੇਗਾ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਮੋਹੱਲੀ ਦੇ ਵਿੱਚ ਅਰਸੇ ਤੋਂ ਬੈਠੇ ਹੋਏ ਨੇ ਜਿਹੜੀਆਂ ਸਜ਼ਾਵਾਂ ਕੰਪਲੀਟ ਕਰ ਚੁੱਕੇ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਇਹਨਾਂ ਦੇ ਕੋਲ ਦਿੱਲੀ ਦੀ ਮੁੱਖ ਮੰਤਰੀ ਦੇ ਟੇਬਲ ਦੇ ਉੱਤੇ ਪਿਆ ਨਥਿੰਗ ਐਟ ਆਲ ਉਹਨਾਂ ਦੀ ਪ੍ਰਵਾਇਨ ਕੀਤੀ ਕਿ ਬੰਦੀ ਸਿੰਘ ਵੀ ਕੋਈ ਚੀਜ਼ ਹੈਗੇ ਨੇ ਉਹ ਸਜ਼ਾਵਾ ਕਰ ਚੁੱਕੇ ਨੇ ਕਿ ਕਟਪੂਰੀਆਂ ਇਹਦਾ ਫਰਜ਼ ਬਣਦਾ ਸੀ ਕਿ ਮੈਂ ਭਾਜੀਪੀ ਦੇ ਨਾਲ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਤੇ ਅਮਿਤ ਸ਼ਾਹ ਦੇ ਨਾਲ ਚੱਕਾ ਕਿਸਾਨੀ ਅੰਦੋਲਨ ਹੋ ਰਿਹਾ ਇੱਕ ਪਾਸੇ ਸਾਡੇ ਪੰਜਾਬ ਦੇ ਕੱਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਟੈਰਿਟਰੀ ਦੇ ਅੰਦਰ ਵੜ ਕੇ ਮਤਲਬ ਸਾਡੇ ਸੂਪੇ ਦੇ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਉੱਥੋਂ ਡਰੋਨਾਂ ਰਾਹੀਂ ਸਾਡੇ ਤੇਰ ਗੈਸ ਛੱਡ ਕੇ ਤੇ ਸਾਡੇ ਕਿਸਾਨ ਸੈਂਕੜੇ ਕਿਸਾਨ ਫੱਟੜ ਕੀਤੇ ਸੀਰੀਅਸਲੀ ਇੰਜਰ ਕੀਤੇ ਜਰਨਲਿਸਟ ਵੀ ਇੰਜਰ ਹੋਇਆ ਉਹਦੇ ਵਿੱਚ ਸਾਡੇ ਸੈਂਕੜੇ ਟਰੈਕਟਰ ਭੰਨੇ ਹਰਿਆਣਾ ਪੁਲਿਸ ਨੇ ਵੜ ਕੇ ਗੋਲੀ ਮਾਰ ਕੇ ਸ਼ੁਭਕਰਨ ਦੇ ਪਿੱਛੇ ਸਿਰ ਦੇ ਵਿੱਚ ਹਰਿਆਣਾ ਪੁਲਿਸ ਨੇ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ 10 ਦਿਨ ਬਾਅਦ ਐਫ ਆਈ ਆਰ ਦਰਜਿਆ ਜ਼ੀਰੋ ਐਫ ਆਈ ਆਰ ਅਣਪਛਾਤੇ ਬੰਦਿਆਂ ਦੇ ਖਿਲਾਫ ਇਹੀ ਭਗਵੰਤ ਪਾਰਲੀਮੈਂਟ ਬੋਲਦਾ ਮੈਂ ਸੁਣਿਆ ਕਿ ਕبھی ਕੋਈ ਪੁਲਿਸ ਵੀ ਅਣਪਛਾਤੀ ਹੁੰਦੀ ਹੈ ਕبھی ਪੁਲਿਸ ਦਾ ਨੰਬਰ ਹੁੰਦਾ ਹੈ ਸਰਵਿਸ ਉਸ ਦਾ ਰਿਵੋਲਵਰ ਦਾ ਨੰਬਰ ਹੁੰਦਾ ਉਸ ਕੇ ਹਥਿਆਰ ਗਿਨੇ ਹੁੰਦੇ ਉਸ ਦਾ ਪੁਲਿਸ ਦਾ ਰਿਕਾਰਡ ਹੁੰਦਾ ਪੁਲਿਸ ਸਟੇਸ਼ਨ ਨੇ ਕਿੰਨੀ ਗੋਲੀ ਚਲੀ ਜਦੋਂ ਬੇਵਲ ਕਲਾ ਵਿੱਚ ਦੋ ਸਿੱਖ ਮਰੇ ਸੀ ਬਾਦਲ ਦੇ ਟਾਈਮ ਦੇ ਵੇਲੇ ਉਦੋਂ ਅਣਪਛਾਤੀ ਪੁਲਿਸ ਬਹੁਤ ਮਾੜੀ ਸੀਗੀ ਤੇ ਹੁਣ ਉਹੀ ਪਰਚਾ ਅਣਪਛਾਤੀ ਪੁਲਿਸ ਤੇ ਭਗਵੰਤ ਮਾਨ ਨੇ ਕੀਤਾ ਮੈਂ ਤੁਹਾਨੂੰ ਕਿਹੜੀ ਕਿਹੜੀ ਗੱਲ ਸੁਣਾਵਾਂ ਤੇ ਕਿ ਜੀ ਮੈਂ ਤਾਂ ਵਿਧਾਨ ਸਭਾ ਚ ਆਮ ਸੌਰੀ ਤੁਸੀਂ ਮੈਂ ਸੈਸ਼ਨ اٹੈਂਡ ਹੀ ਨਹੀਂ ਕੀਤਾ ਕਿਉਂਕਿ ਮੈਂ ਆਪਣੀ ਤੋਹੀਨ ਕਰਾਉਣ ਨਹੀਂ ਜਾਣਾ ਮੈਂ ਪੂਰਾ ਟਿਲ ਲਾ ਲਿਆ ਚਾਰ ਪੰਜ ਦਿਨ ਜਾ ਕੇ ਦੇਖ ਲਿਆ ਲੇਕਿਨ ਮ ਕਿਸਾਨਾਂ ਦੀ ਐਨਐਸਐ ਦੀ ਬੰਦੀ ਸਿੰਘਾਂ ਦੀ ਗੱਲ ਹੀ ਨਹੀਂ ਉਹਨਾਂ ਨੇ ਕਰਨ ਦਿੱਤੀ ਔਰ ਮੇਰਾ ਬੜਾ ਇੰਪੋਰਟੈਂਟ ਬਿਲ ਪੈਂਡਿੰਗ ਹੈ ਉਹ ਸਿਧਾਂਤ ਸਭਾ ਦੇਣਾ ਪਵੇਗਾ ਭਗਵਾਨ ਤੇ ਕੁਲਤਾਰ ਤੁਹਾਨੂੰ ਇੱਕ ਦਿਨ ਉਹ ਦਿਨ ਆ ਪੈਣਾ ਵਾ ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਮੁਤਲਕ ਇੱਕ ਹਿਮਾਚਲ ਪ੍ਰਦੇਸ਼ ਦੇ ਤਰਜ਼ ਤੇ ਗੁਜਰਾਤ ਦੀ ਤਰਜ਼ ਤੇ ਆ ਰਾਜਸਥਾਨ ਦੀ ਤਰਜ਼ ਤੇ ਤੇ ਹੁਣ ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਓ ਕਿ ਸਾਡੇ ਪੰਜਾਬ ਦੇ ਵਿੱਚ ਬਾਹਰੋਂ ਆਣ ਕੇ ਲੋਕੀ ਸਾਡੀਆਂ ਨੌਕਰੀਆਂ ਨਾ ਹੜਪ ਲੈਣ ਸਾਡੇ ਜ਼ਮੀਨ ਦੇ ਮਾਲਕ ਨਾ ਬਣ ਜਾਣ ਇੱਕ ਦਮ ਸਾਡੀਆਂ ਸਾਡੇ ਵੋਟਰ ਨਾ ਬਣ ਜਾਣ ਆਉਣ ਜੀ ਸਭ ਕੇ ਕੰਮ ਕਰਨ ਪੈਸੇ ਕਮਾਉਣ ਜਾਣ ਇਹ ਸਾਰਾ ਸੁਪਿਆਂ ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਬਣਿਆ ਹੋਇਆ ਔਰ ਮੀਥ ਹੈ ਕਹਿ ਰਿਹਾ ਸੀਗਾ ਮੈਂ ਸੁਣ ਰਿਹਾ ਸੀਗਾ ਕਿ ਅਨਪੜ ਲੋਕ ਨੇ ਜਿਹੜੇ ਕਹਿੰਦੇ ਜੀ ਅਸੀਂ ਨੌਕਰੀਆਂ ਨੂੰ ਕਿੱਦਾਂ ਰੋਕ ਸਕਦੇ ਕਿਉਂਕਿ ਸਰਕਾਰੀ ਨੌਕਰੀ ਜਦੋਂ ਐਡਵਰਟਾਈਜ਼ ਹੁੰਦੀ ਆ ਉਹਦੇ ਚ ਇਹ ਪੰਜਾਬ ਬੋਨਫਾਇਡ ਦਾ ਜਿਹੜੀ ਸ਼ਰਤ ਆ ਕੰਪਲੀਟਲੀ ਕਿ ਇੱਥੇ ਦੀ ਬਾਰਵੀਂ ਹੋਣੀ ਚਾਹੀਦੀ ਇੱਥੋਂ ਦਾ ਵਸਿੰਦਾ ਹੋਣਾ ਚਾਹੀਦਾ ਉਹ ਰੱਖਦੇ ਹੀ ਨਹੀਂਗੇ ਤੇ ਬਾਹਰੋਂ ਆਣ ਕੇ ਉਹ ਲੈ ਜਾਂਦੇ ਇਹਨਾਂ ਨੌਕਰੀਆਂ ਹਰਿਆਣਾ ਤੁਸੀਂ ਦੇਖੇ ਜੂਨੀਅਰ ਇੰਜੀਨੀਅਰਸ ਦੀ 160 ਚੋ ਜਿਹੜੀ ਨੌਕਰੀਆਂ ਬਹੁ ਗਿਣਤੀ ਜਿਹੜੀ ਸੀ ਹਰਿਆਣਾ ਰਾਜਸਥਾਨ ਲੈ ਗਿਆ ਪਹਿਲਾਂ ਬਿਜਲੀ ਬੋਰਡ ਦੀ ਪੀਐਸਪੀਸੀਲ ਦੀਆਂ ਹੋਈਆਂ ਉਸ ਤੋਂ ਪਹਿਲਾਂ ਹੋਰ ਡਿਪਾਰਟਮੈਂਟਸ ਦੀਆਂ ਹੋਈਆਂ ਤੇ ਬੜੇ ਸ਼ਰਬ ਔਰ ਲੋਕਾਂ ਨੇ ਇਹਦੀ ਵੀਥ ਹੈ ਦੀ ਪ੍ਰਾਣੀ ਵੀਡੀਓ ਸ਼ੇਅਰ ਕੀਤੀ ਜਿੱਚ ਕਹਿੰਦਾ ਸੀ ਅਸੀਂ ਪੰਜਾਬ ਦੇ ਬਾਹਰ ਦੇਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਲੈਣ ਦੇਵਾਂਗੇ ਔਰ ਇਹਦਾ ਪ੍ਰਬੰਧ ਕਰਾਂਗੇ ਤੇ ਹੁਣ ਪ੍ਰਬੰਧ ਹੋ ਗਿਆ ਮਿਨਿਸਟਰ ਬਣ ਕੇ ਤੁਹਾਨੂੰ ਕਹਿੰਦਾ ਜੀ ਅਨਪੜ੍ਹ ਲੋਕ ਕਹਿੰਦੇ ਨੇ ਮਤਲਬ ਮੈਨੂੰ ਵੀ ਅਨਪੜ੍ਹ ਗਿਣ ਰਿਹਾ ਹੈ ਕਿ ਅਨਪੜ੍ਹ ਲੋਕ ਕਹਿੰਦੇ ਨੇ ਕਿ ਪੰਜਾਬ ਚ ਨੌਕਰੀਆਂ ਕਿੱਦਾਂ ਬਾਦਿਆਂ ਨੂੰ ਰੁਕਿਆ ਜਾ ਸਕਦੀ ਹੈ 100% ਰੁਕਿਆ ਜਾ ਸਕਦੀ ਹੈ ਇਹ ਝੂਠ ਬੋਲ ਰਹਾ ਮੀਥੇਰ ਲਓ ਦਿਓ ਸਾਨੂੰ ਆ ਬਿੱਲ ਪਾਸ ਕਰੋ ਤੇ ਆਪਣੇ ਆਪ ਜਦੋਂ ਬੰਦਾ ਪੰਜਾਬ ਦਾ ਵਸਿੰਦਾ ਹੀ ਨਹੀਂ ਬਣ ਸਕਦਾ ਜ਼ਮੀਨ ਨਹੀਂ ਖਰੀਦ ਸਕਦਾ ਵੋਟਰ ਨਹੀਂ ਬਣ ਸਕਦਾ ਇਥੇ ਨੌਕਰੀ ਕਿੱਥੋਂ ਲੈ ਲੂਗਾ ਪੰਜਾਬ ਦੀ ਔਰ ਐਡਵਰਟਾਈਜ਼ਮੈਂਟ ਵੀ ਵਾਈ ਡੋਂਟ ਯੂ ਇਨਸਰਟ ਦੈਟ ਕੰਡੀਸ਼ਨ ਕਿ ਉਹ ਪੰਜਾਬ ਦਾ ਬੋਨੋਫਾਈਡ ਰੈਜ਼ੀਡੈਂਟ ਹੋਣਾ ਚਾਹੀਦਾ 12ਵੀਂ ਪਾਸ ਜਾਂ ਗ੍ਰੈਜੂਏਟ ਜਾਂ 10ਵੀਂ ਪਾਸ ਪੰਜਾਬ ਦੀ ਸਕੂਲ এডੂਕੇਸ਼ਨ ਦਾ ਬੋਰਡ ਦਾ ਸਰਟੀਫਿਕੇਟ ਪਹਿਲਾਂ ਪੇਸ਼ ਕਰੋ ਕਹਿੰਦੇ ਨੇ 6 ਮਹੀਨੇ ਬਾਅਦ ਤੁਸੀਂ ਸਟੇਟ ਕਿ ਲੈ ਲਓ ਆਪੇ ਸਭ ਕੁਝ ਰਕਸਾਦਾ ਲੇਕਿਨ ਇਹਨਾ ਨਹੀਂ ਉਸ ਬੈਲ ਨੂੰ ਵੀ ਪਾਸ ਨਹੀਂ ਹੁੰਦਾ ਕਿਉਂਕਿ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਚੱਟਾ ਵਗੈਰਾ ਕੈਂਡੀਡੇਟਸ ਨੇ ਇਹ ਉਹਨਾਂ ਨੂੰ ਕੰਟਰੋਲ ਕਰ ਰਹੇ ਨੇ ਨਹੀਂ ਕਰ ਸਕੇ ਦੂਜਾ ਹੈਗਾ ਮੇਰਾ ਇਸ਼ੂ ਕਿ ਪੰਜਾਬ ਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ ਜਿਹੜਾ ਪੁਰਾਣਾ ਸਿਲਕ ਰੂਟ ਸੀਗਾ ਜਿਹੜਾ ਪੰਜਾਬ ਪਾਕਿਸਤਾਨ ਤੋਂ ਬਿਯੋਂਡ ਬਹੁਤ ਵੱਡਾ ਰਕਬਾ ਅਫਗਾਨਿਸਤਾਨ ਈਰਾਨ ਮੰਗੋਲੀਆ ਉਸ ਤੁਰਕਮੇਨਿਸਤਾਨ ਉਜ਼ਬੇਕਿਸਤਾਨ ਰੂਸ ਤੱਕ ਜਿੱਤੇ ਸਾਰਾ ਸਾਡੀ ਜੜੀਆਂ ਔ ਫਸਲਾਂ ਕਣਕ ਝੋਨਾ ਔਰ ਗੰਨਾ ਆਲੂ ਸਬਜ਼ੀਆਂ ਫਲ ਫਰੂਟ ਐਡੀ ਫਟੀ ਮਾਰਕੀਟ ਆ ਕਿ ਸਾਨੂੰ ਐਮਐਸਬੀ ਮੰਗਣ ਦੀ ਲੋੜ ਨਹੀਂ ਚ ਪੈਣੀ ਇਹਨਾਂ ਦੇ ਉੱਤੇ ਸਾਨੂੰ ਅਜਿਹਾ ਵੱਡਾ ਅੰਦੋਲਨ ਖੱਪਣ ਦੀ ਲੋੜ ਨਹੀਂ ਚ ਪੈਣੀ ਕਿ ਭਗਵੰਤ ਸਿੰਘ ਦਾ ਪਾਕਿਸਤਾਨ ਨਾਲ ਬਾਰਡਰ ਨਹੀਂ ਖੋਲਣਾ ਚਾਹੀਦਾ ਇਹ ਕਿਹਦੀ ਲਾਈਨ ਟੂ ਕਰ ਰਿਹਾ ਬੀਜੇਪੀ ਦੀ ਐਮਐਸਬੀ ਬੀਜੇਪੀ ਦੀ ਲਾਈਨ ਜਿਹੜਾ ਗੈਰ ਪੰਜਾਬੀਆਂ ਦਾ ਇੱਥੇ ਪੰਜਾਬ ਵਿੱਚ ਆਉਣ ਦਾ ਰੋਕਣਾ ਉਹ ਵੀ ਬੀਜੇਪੀ ਦੀ ਲਾਈਨ ਕਿਉਂਕਿ ਜੇ ਜੇ ਸਪੀਡ ਨਾਲ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਅਗਰ ਇਹ ਕਾਨੂੰਨ ਨਾ ਲਿਆਂਦਾ ਗਿਆ ਉਹ ਦਿਨ ਦੂਰ ਨਹੀਂਗਾ ਜਿਸ ਦਿਨ ਤੁਹਾਨੂੰ ਆ ਪੱਗ ਤੇ ਪੰਜਾਬੀ ਜ਼ੁਬਾਨ ਤੇ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਘਟ ਦਿਸਣਗੇ ਕਿਉਂਕਿ ਪਿਛਲੇ ਕੁਝ ਸਾਲਾਂ ਕੁਝ ਦਹਾਕਿਆਂ ਵਿੱਚ 70-75 ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ 3 ਕਰੋੜ ਆਬਾਦੀ ਦੇ ਵਿੱਚੋਂ ਔਰ ਉਹਦੀ ਜਗ੍ਹਾ ਦੇ ਉੱਤੇ ਤੁਸੀਂ ਦੇਖ ਰਹੇ ਹੋ ਮੈਨੂੰ ਕਹਿਣ ਦੀ ਲੋੜ ਨਹੀਂ ਕਿ ਹਰ ਪਿੰਡ ਦੇ ਵਿੱਚ ਕਿਸ ਤਰ੍ਹਾਂ ਮੈਂ ਕਿਸੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਾ ਜੇ ਹਿਮਾਚਲ ਲਾਅ ਬਣਾ ਸਕਦਾ ਜੇ ਗੁਜਰਾਤ ਲਾਅ ਬਣਾ ਸਕਦਾ ਜੇ ਰਾਜਸਥਾਨ ਲਾਅ ਬਣਾ ਸਕਦਾ ਤੇ ਹੁਣ ਤਾਜ਼ਾ ਉੱਤਰਾਖੰਡ ਬਣਾ ਸਕਦਾ ਤੇ ਪੰਜਾਬ ਨੂੰ ਕਿ ਆਪਾਂ ਕਿਦਾਂ ਕਹਿ ਸਕਦੇ ਕਿ ਤੁਸੀਂ ਜੀ ਬਾਦਿਆਂ ਨੂੰ ਨਾ ਰੋਕੋ ਜੀ ਅਖੇ ਜੀ ਕੈਨੇਡਾ ਵੀ ਸਾਡੇ ਲੋਕ ਜਾਂਦੇ ਕੈਨੇਡਾ ਦੀ オリジナル ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ ਉੱਥੇ ਹੀ ਆ ਉਹਨਾਂ ਨੂੰ ਵਰਕ ਫੋਰਸ ਚਾਹੀਦੀ ਸੋ ਉਹਨਾਂ ਨੇ ਬਾਹਰੋਂ ਲੈਂਦੇ ਚਾਈਨਾ ਤੋਂ ਇੰਡੀਆ ਤੋਂ ਪਾਕਿਸਤਾਨ ਤੋਂ ਏਸ਼ੀਅਨ ਕੰਟਰੀਜ਼ ਤੋਂ ਬੰਗਲਾਦੇਸ਼ ਤੋਂ ਸਾਡੀ オリジナル ਪੋਪੂਲੇਸ਼ਨ ਸ਼ਿਫਟ ਹੋ ਰਹੀ ਆ ਟਾਈਟ ਟੂ ਅੰਡਰਸਟੈਂਡ ਦੈਟ ਇਹ ਸਾਰੇ ਮੁੱਦੇ ਜਿਹੜੇ ਵਿਧਾਨ ਸਭਾ ਚ ਨਹੀਂ ਚਿਕਨ ਦਿੱਤੇ ਇਹ ਲੋਕ ਸਭਾ ਦੀ ਕਚਹਿਰੀ ਵਿੱਚ ਚੱਕਾਂਗੇ ਲੇਕਿਨ ਅਖੀਰ ਤੇ ਅੰਤ ਚ ਮੈਂ ਕਹਿਣਾ ਚਾਹੁੰਦਾ ਵੋਲੰਟੀਅਰੋ ਕਿ ਆਪਣੇ ਲੀਡਰਸ ਨੂੰ ਪੁੱਛੋ ਤਾਂ ਸਹੀ ਇਹ ਤੁਹਾਨੂੰ ਆਪੇ ਕਹਿੰਦਾ ਸੀ ਭਗਵੰਤ ਕਿ ਇਹਨਾਂ ਨੂੰ ਕਿਰਵਨ ਨੂੰ ਪੁੱਛੋ ਕਿ ਯਾਰੋ ਇੰਨੀਆਂ ਤਿਤਲੀਆਂ ਬਾਹਰ ਨਿਕਿਆ ਉਹ ਯਾਰੋ ਇੰਨੇ ਕਲਾਕਾਰ ਉਹ ਯਾਰੋ ਯਾਰ ਉਹੀ ਮੰਤਰੀ ਉਹੀ ਐਮਐਲਏ ਉਹੀ ਲੋਕ ਸਭਾ ਦੇ ਕੈਂਡੀਡੇਟ ਹੋਰ ਕੋਈ ਬੰਦਾ ਨਹੀਂ ਤੁਹਾਨੂੰ ਲੱਭਿਆ ਜੇ ਤੁਸੀਂ ਨਹੀਂ ਪੁੱਛੋਗੇ ਤਾਂ ਫਿਰ ਇਹ ਨਜ਼ਰ ਆਊਗਾ ਕਿ ਸਾਰੇ ਅੰਤ ਭਗਤ ਤੇ ਭੇਡਾਂ ਬਣ ਕੇ ਰਹਿ ਚੁੱਕੇ ਪਰ ਮੈਨੂੰ ਪੂਰਨ ਆਸ ਹੈ ਕਿ ਇਹ ਗੱਲ ਅਵਸ਼ ਪੰਜਾਬ ਦੀ ਕਚਹਿਰੀ ਦੇ ਵਿੱਚ ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕ ਸਭਾ ਚੋਣਾਂ ਵਿੱਚ ਉੱਠਣੀਆਂ ਹੈ ਤੋ ਐਮੀਆਂ ਗੱਲਾਂ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਜੋ ਮੈਂ ਕਿਆ ਮੈਂ ਆਪਣੇ ਦਿਨੋਂ ਕਿਆ ਵਾ ਹੋ ਸਕਦਾ ਕਿਸੇ ਨੂੰ ਕੁਝ ਪੁਰਾ ਲੱਗਿਆ ਹੋਵੇ ਲੇਕਿਨ ਮੈਂ ਆਪਣੀ ਗੱਲ ਜੋ ਮੈਨੂੰ ਚੱਚੀ ਜੋ ਮੈਂ ਇਹਨਾਂ ਦੇ ਵਿੱਚ ਕੰਮ ਕਰਕੇ ਦੇਖਿਆ ਜੋ ਇਹਨਾਂ ਦੇ ਡੁਪਲੀਕੇਟ ਡਬਲ ਸਟੈਂਡਰਡਸ ਡਬਲ ਫੈਸਿਟੇਡ ਕੈਰੈਕਟਰਸ ਨੇ 도ਗਲੀ ਨੀਤੀ ਹੈ ਉਹਦਾ ਖੁਲਾਸਾ ਕਰਨਾ ਬਹੁਤ ਸਿਕਾ ਗੱਲਾਂ ਤਾਂ ਹੋਰ ਬਹੁਤ ਨੇ ਕਿ ਜੜੀਵਾਲ ਸਾਹਿਬ ਕਹਿੰਦੇ ਈਡੀ ਔਰ ਸੀਬੀਏ ਨੇ हमको ਵਾਹਾਂ ਪਰ ਰਗੜ ਦਿਆ ਹੈ ਕਟੜ ਇਮਾਨਦਾਰ ਉਹਦੋਂ ਬਾਅਦ ਤਾਂ ਸੁਰਮਤ ਕੋ ਸਾਡੇ ਤੇ ਕੀਤਾ ਮੇਰੇ ਤੇ ਐਨਡੀਪੀਐਸ ਤੇ ਪਰਚੇ ਕੀਤੇ ਮੇਰੇ ਤੇ ਪੰਜ ਪਰਚੇ ਕੀਤੇ ਇਸ ਦੋ ਸਾਲ ਜਦੋਂ ਮੇਰੀ ਜਵਾਨਤ ਹੋ ਹਾਈ ਕੋਰਟ ਤੋਂ ਐਨਡੀਪੀਐਸ ਕੇਸ ਵਿੱਚ ਮੈਨੂੰ ਸੁਭਾਨਪੁਰ ਦਾ ਇੱਕ ਤੜਕੇ 3 ਵਜੇ ਕੇਸ ਹੋਰ ਦਰਜ ਕਰਕੇ ਮੈਨੂੰ ਦੁਬਾਰਾ ਅਰੈਸਟ ਕਰ ਲਿਆ ਉਸ ਕੇਸ ਵਿੱਚ ਕੀ ਤੁਸੀਂ ਪੰਜਾਬ ਪੁਲਿਸ ਦੇ ਵਿਜੀਲੈਂਸ ਨੂੰ ਨਹੀਂ ਮਿਸਯੂਜ਼ ਕਰ ਰਹੇ ਲਾਈਕ ਦ ਬੀਜੇਪੀ ਇਸ ਡੂਇੰਗ ਮਿਸਯੂজিং ਸੀਬੀਆਈ ਐਂਡ ਈਡੀ ਕੀ ਤੁਸੀਂ ਮੀਡੀਆ ਪੰਜਾਬ ਦਾ ਹਾਈਜੈਕ ਨਹੀਂ ਕੀਤਾ ਤੁਸੀਂ ਕਹਿੰਦੇ ਗੋਦੀ ਮੀਡੀਆ ਹਾਂ ਕੀਤਾ ਉਹਨੇ ਪਰ ਬੰਨੋ ਇਹ ਸਵੀਕਾਰ ਕਰੋ ਕਿ ਅਸੀਂ ਪੁਲਿਸ ਦਾ ਮਿਸਯੂਜ਼ ਕਰ ਰਹੇ ਅਸੀਂ ਮੀਡੀਆ ਵੀ ਹਾਈਜੈਕ ਕੀਤਾ ਉਹ ਮੈਨੂੰ ਕਿੱਥੇ ਕਰਫਿਊ ਮੇਰਾ ਯੋ ਯਾਰ ਹੁੰਦਾ ਸੀ ਯਾਦਵੰਦਰ ਕਿੱਥੇ ਆ ਯਾਰ ਸਾਡੇ ਹੋਰ ਇੰਦਾ ਤਿੰਨ ਚਾਰ ਨਿੱਕ ਨਾਮ ਲਿਆ ਫ ਗੁਰਾ ਮਨਾਉਣ ਪਰ ਯਾਦਵੰਦਰ ਤਾਂ ਮੈਨੂੰ ਬੜੀ ਹਰਾਨੀ ਹੁੰਦੀ ਲੱਭਾਈ ਨੂੰ ਮੁੜ ਕੇ ਕਦੀ ਤੁਸੀਂ ਮੇਰੀ ਕਦੀ ਇੰਟਰਵਿਊ ਦੇਖੀ ਕਿਸੇ ਮੇਨਸਟ੍ਰੀਮ ਚੈਨਲ ਤੇ ਕਿਸੇ ਮੇਨਸਟ੍ਰੀਮ ਵੱਡੀ ਅਖਬਾਰ ਦੇ ਵਿੱਚ ਮੇਰੀ ਕੋਈ ਇੰਟਰਵਿਊ ਦੇਖੀ ਨੈਵਰ ਬਿਕੋਜ਼ ਇਹਨਾਂ ਨੇ ਉਹ ਸਾਰੇ ਮੀਡੀਆ ਨੂੰ ਵੀ ਬੀਜੇਪੀ ਦੀ ਤਰਸ ਤੇ ਖਾਈ ਜਾ ਕਿਤਾ ਪੱਤਰੀਆਂ ਹਾਏ ਹੋਏ ਰੱਬਾ ਭਗਵੰਤ ਸਿਆ ਮੇਰਾ ਯਾਰ ਤਿਤਲੀਆਂ ਵਰਗਾ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਨਾ ਦੇ ਜਵਾਬ ਪੰਜਾਬ ਦੇ ਲੋਕਾਂ ਦੇ ਕਿ